ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੌਸਮ ਜਿਹੜਾ ਅੱਜ ਖਰਾਬ ਹੋ ਰਿਹਾ ਹੈ ਨਾ, ਬੱਦਲਵਾਈ ਵਾਲਾ ਹੋ ਰਿਹਾ, ਤੇ ਸਾਨੂੰ ਵੀ ਭਾਜੜਾਂ ਪਈਆਂ ਹੋਈਆਂ ਨੇ, ਕਿਉਂਕਿ ਇੱਧਰ ਆਪਣੀ ਜਿਹੜੀ ਤੂੜੀ ਹੈ ਨਾ, ਇਹ ਡਰ ਹੈ ਵੀ ਕਿਤੇ ਉਹ ਉੱਡ ਨਾ ਜਾਵੇ ਹਨਾ। ਉੱਥੇ ਜਿਹੜੇ ਤੂੜੀ ਦੇ ਆਪਾਂ ਪਾਣੀ ਗਰਵਾ ਰਹੇ ਹਾਂ ਭਈਏ ਤੋਂ ਵੀ ਤੂੰ ਪਾਣੀ ਗਿਰੀ ਜਾ ਤੂੜੀ ਤੇ ਹਨਾ। ਬਾਕੀ ਬੱਦਲਵਾਈ ਬਹੁਤ ਹੋਈ ਪਈ ਹੈ। ਦੇਖੋ ਆਲੇ ਦੁਆਲੇ ਦਾ ਮੌਸਮ। ਤੇ ਰੀਪਰ ਚੱਲਿਆ ਗਿਆ ਆਪਣਾ ਤੂੜੀ ਬਣਾਉਣ, ਤੇ ਉਦਮ ਹੋ ਰਹੇ ਬਿਮਾਰ ਹਨਾ। ਉਦਮ ਅੱਜ ਵੀ ਨਹੀਂ ਮੈਂ ਸਕੂਲ ਭੇਜਿਆ ਹੈਗਾ, ਕਿਉਂਕਿ ਉਦਮ ਨੂੰ ਫੇਰ ਸਵੇਰੇ ਬੁਖਾਰ ਜਿਹਾ ਲੱਗ ਰਿਹਾ ਸੀਗਾ, ਇਸ ਕਰਕੇ ਉਦਮ ਜਿਹੜਾ ਸਕੂਲ ਨਹੀਂ ਭੇਜਿਆ। ਤੇ ਉਦਮ ਚੱਲੇ ਆਪਾਂ ਹੁਣ ਦਵਾਈ ਦਵਾਉਣ। ਸਰਦਾਰ ਜੀ ਕਹਿੰਦੇ ਮੈਂ ਦਵਾਈ ਦਵਾ ਲੈਣੇ ਵੀ ਫੇਰ ਮੈਂ ਰੀਪਰ ਤੇ ਜਾਊਂਗਾ ਹਨਾ। ਚਲੋ ਜੀ ਹੁਣ ਆਪਾਂ ਚੱਲੀਏ। ਹਾਂਜੀ ਠੀਕ ਹੈ। ਓਏ ਨਾ ਹੈਂਡ ਬ੍ਰੇਕ ਚੱਕ ਉੱਪਰ ਆ। ਤੇਰੀ ਚੋਕਲੇਟ ਵਾਲੀ ਕੋ ਗੇਰੀ ਵੀ ਦੇਖ ਆਈਸਕ੍ਰੀਮ ਵਿੱਚ, ਇਸੀ ਪਿੱਛੇ ਤੂੰ ਬਿਮਾਰ ਹੋਇਆ। ਲੋ ਲੋ ਜੀ ਆਪਾਂ ਚੱਲੇ ਆ ਹੁਣ। ਬਾਹਰ ਹਵਾ ਵੀ ਚੱਲ ਰਹੀ ਹੈ ਤੇ ਬੱਦਲਵਾਈ ਵੀ ਬਹੁਤ ਹੋਈ ਪਈ ਹੈ। ਉਦਮ ਭਈਆ ਤੂੜੀ ਕੇ ਢੇਰ ਪਾ ਚੜਿਆ ਖੜੇ ਆ ਸਾਹਮਣੇ, ਉਹ ਦੇਖ ਪਾਣੀ ਸਿੱਟ ਰਹੇ। ਤੇਰੇ ਤਾਂ ਪਛਾਣ ਵੀ ਨਹੀਂ ਆਇਆ ਅੱਜ ਉਹ ਹਨਾ। ਆ ਦੁਪਹਿਰੇ ਖਿੜੀ ਵੀ ਚੱਲ ਗਈ।
ਛੋਟੂ, ਉਹ ਪੈਪ ਖੁੱਲ ਗਿਆ ਪਿੱਛੇ। ਪਾਣੀ ਖੁੱਲ ਗਿਆ, ਤੂੰ ਜੋੜਿਆ ਵਾ।
ਉਹਦੇ ਮਾਰੇ ਖਾ ਬੇਲ ਵੀ ਚੱਲ ਗਈ ਆਪਣੀ, ਫੁੱਲ ਲੱਗੂਗੇ ਹੁਣ ਉਸ ਬੇਲ ਨੂੰ। ਪਹਿਲਾਂ ਜਮਾ ਮਰ ਗਈ ਦੀ ਆਹ।
ਲਓ ਜੀ, ਇੱਧਰ ਵੀ ਸਾਰੇ ਕਿਧਰੇ ਹਨਾ ਕਣਕਾਂ ਵੀ ਵੱਢ ਹੋ ਗਈਆਂ ਤੇ ਤੂੜੀਆਂ ਵੀ ਬਣ ਗਈਆਂ। ਆਪਾਂ ਬਸ ਕਾਮੀ ਦੇ ਨੇੜੇ ਪਹੁੰਚਣ ਵਾਲੇ ਆ। ਪਿੰਡ ਮੈਨੂੰ ਵੀ ਨਹੀਂ ਪਤਾ ਇਹ ਕਿਹੜਾ ਹੈ। ਉਦਮ ਤੇ ਸਰਦਾਰ ਜੀ ਬੈਠੇ ਆ ਅੱਗੇ। ਪਰ ਅੱਜ ਨਾ ਥੋੜੀ ਬੱਦਲਵਾਈ ਹੈ, ਪਰ ਤੂੜੀਆਂ ਹਜੇ ਕਾਫੀ ਹੱਦ ਤੱਕ ਰਹਿੰਦੀਆਂ ਨੇ। ਬਾਕੀ ਦੇਖਦੇ ਕੀ ਬਣਦਾ, ਮੀਂਹ ਵੀ ਦੱਸਿਆ ਹੋਇਆ ਹੈ। ਇੱਧਰ ਬੈਠੀ ਮੇਰੀ ਘੁਗਲੀ ਮੁਗਲੀ। ਹੈਲੋ ਘੁਗਲੀ ਮੁਗਲੀ। ਬਿਮਾਰ ਹੋ ਕੇ ਤਾਂ ਜਮਾ ਲਿੱਦ ਜੀ ਬਣ ਜਾ ਹੈ। ਸਾਵਧਾਨ, ਅੱਗੇ ਸੜਕ ਖਰਾਬ ਹੈ, ਹੌਲੀ ਚੱਲੋ ਜੀ। ਇਹ ਤੋਂ ਅੱਗੇ ਜਾ ਕੇ ਬਸ ਕੰਮ ਹੀ ਹੈ। ਕਾਮੀ ਤੋਂ ਮੁੜ ਜਾਂਗੇ ਆਪਾਂ। ਅੱਜ ਆਪਾਂ ਇੱਧਰ ਨੂੰ ਆ ਰਹੇ ਹਾਂ। ਇਹ ਕਿਆ ਘੱਗਰ ਹੈ ਹਨਾ? ਨਾ ਘੱਗਰ ਨਹੀਂ ਹੈਗਾ, ਆਹ ਕੁਛ ਹੋਰ ਹੈ, ਪਤਾ ਨਹੀਂ ਕਿਆ ਹੈ, ਗੰਦਾ ਨਾਲਾ ਹੈ। ਕਣਕ ਸਮਝ ਨਹੀਂ ਆਈ ਕਣਕ ਗਿਆ। ਅੱਛਾ, ਕਣਕ ਖਿੰਡ ਗਈ। ਹਾਂ, ਦੱਸ ਵਿਚਾਰੇ ਕਿੰਨਾ ਨੁਕਸਾਨ ਹੋ ਗਿਆ। ਪਤਾ ਨਹੀਂ ਕਿੱਥੇ ਤੇ ਡਾਲਾ ਉਹ ਹੋ ਗਿਆ, ਪਤਾ ਨਹੀਂ ਕਿੰਨੀ ਕੁ ਦੂਰ ਤੇ ਖਿੰਡਦੀ ਆ ਰਹੀ ਹੋਣੀ। ਆ ਤਾਂ ਇਹਨੇ ਦੱਸਿਆ ਮੈਨੂੰ ਲੱਗਾ ਟਰੈਕਟਰ ਵਾਲੇ ਨੇ ਹਨਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਕਾਮੀ ਕਾ ਗੁਰਦੁਆਰਾ ਆ ਗਿਆ ਮੈਨੂੰ ਲੱਗਾ। ਕਾਮੀ ਪਿੰਡੇ ਕਾ ਹਾ ਕਿਆ ਹੈ, ਉਰੇ ਪਤਾ ਲੱਗੂਗਾ। ਨਹੀਂ, ਕਾਮੀ ਨਹੀਂ ਹੈਗਾ ਹਜੇ। ਹਾਂ, ਕਾਮੀ ਕਲਾਂ ਹੀ ਹੈ। ਇਹ ਸਾਡੀ ਭੂਆ ਦਾ ਪਿੰਡ ਹੈ ਇੱਥੇ ਕਾਮੀ ਕਲਾਂ। ਅਸੀਂ ਇੱਕ ਵਾਰੀ ਆਏ ਵੀ ਸੀਗੀ ਮੈਂ ਇੱਥੇ, ਗੁੱਗਾ ਮਾੜੀ ਦਾ ਮੇਲਾ ਲੱਗਿਆ ਸੀਗਾ ਜਦੋਂ ਹਨਾ, ਉਦੋਂ ਆਏ ਸੀਗੇ। ਆਹ ਗੁਰਦੁਆਰਾ ਹੈ ਕਾਮੀ ਕਲਾਂ ਦਾ। ਆ ਇੱਥੇ ਜਿਹਨੂੰ ਵੈਸੇ ਅੱਗੇ ਜਿਹਨੂੰ ਜਾ ਕੇ ਮੋੜ ਹੈ। ਲੋ ਜੀ, ਆਪਾਂ ਪਹੁੰਚ ਗਏ ਘਨੌਰ, ਕਿਉਂਕਿ ਆਪਾਂ ਕਾਮੀ ਨੂੰ ਨਹੀਂ ਮੁੜੇ ਹੈਗੇ। ਕਾਮੀ ਨੂੰ ਆਪਾਂ ਤਾਂ ਨਹੀਂ ਮੁੜੇ ਹੈਗੇ, ਉੱਥੇ ਨਾ ਪੁਲ ਬਣ ਰਿਹਾ। ਪਿਛਲੀ ਵਾਰੀ ਜਦੋਂ ਅਸੀਂ ਆਏ ਸੀਗੇ ਉਧਰ ਰਾਤ ਨੂੰ ਨਾ, ਫਿਰ ਸਾਨੂੰ ਪਿੱਛੇ ਮੁੜਨਾ ਪਿਆ ਸੀਗਾ ਕਾਫੀ। ਸਾਨੂੰ ਚੇਤਾ ਆ ਗਿਆ ਵੀ ਉੱਥੇ ਨੂੰ ਨਹੀਂ ਜਾਣਾ ਹੈਗਾ। ਇੱਧਰ ਨੂੰ ਟਵਾਣੇ ਵੀ ਲੰਘ ਜਾ ਹੈ। ਔਰ ਉਹਦੇ ਦੇ ਬਾਂਦਰ।
ਇਹ ਹੈ ਜੀ ਗੰਡਿਆਂ ਵਾਲੀ ਨਹਿਰ, ਇੱਧਰ ਤੱਕ ਆਉਂਦੀ ਆ। ਆਹ ਘਨੌਰ ਦਾ ਬਾਜ਼ਾਰ ਆ ਗਿਆ। ਆਹ ਇੱਕ ਵਾਰੀ ਅਸੀਂ ਇੱਥੇ ਪਹਿਲਾਂ ਵੀ ਆਏ ਤੇ ਘਨੌਰ 'ਚ, ਪਤਾ ਨਹੀਂ ਸਾਡੀ ਕੋਈ ਚਿੱਠੀ ਵਗੈਰਾ ਇੱਧਰ ਆ ਗਈ ਸੀਗੀ। ਇੱਧਰ ਜਿਹੜਾ ਚਮਾਰੂ ਹੈ ਘਨੌਰ ਵਾਲੀ ਸਾਈਡ ਹਨਾ, ਇੱਧਰ ਵੀ ਚਮਾਰੂ ਹੈ ਇੱਕ। ਫਿਰ ਅਸੀਂ ਇੱਥੇ ਡਾਕਖਾਨੇ 'ਚ ਆਏ ਸੀਗੇ। ਆ ਮੰਡੀ ਹੈ ਇੱਧਰ, ਅਨਾਜ ਮੰਡੀ। ਰੱਬ ਨੇ ਬੱਦਲਵਾਈ ਬਹੁਤ ਕਰੀ ਪਈ ਹੈ। ਲੋ ਜੀ, ਅੱਜ ਆਪਾਂ ਨੇ ਤੁਹਾਨੂੰ ਘਨੌਰ ਦਾ ਬਾਜ਼ਾਰ ਵੀ ਦਿਖਾ ਦਿਆ। ਉਦੋਂ ਮੈਂ ਛੋਟੀ ਜਿਹੀ ਟਰਾਲੀ ਮੋਟਰਸਾਈਕਲ ਦੇ ਪਿੱਛੇ ਪਾਈ ਵੀ, ਐਡੀ ਟਰਾਲੀ ਬਣਾ ਲਵੇ ਹਨਾ। ਉਦਮ ਉਦਮ ਨੇ ਖਰੀਦਣਾ ਕੁਛ ਘਨੌਰ ਕੇ ਬਾਜ਼ਾਰ ਮਤੇ ਹੂੰ ਉਦਮ ਤਾਂ ਆਪਣਾ ਰਾਜਪੁਰੇ ਦਾ ਬਾਜ਼ਾਰ ਹੀ ਵਧੀਆ ਲੱਗਾ ਹੈ। ਉਹ ਮੱਖੀ ਕੱਢ ਰਹੇ ਤੇ ਮੱਖੀ ਵਾਪਸ ਆ ਗਈ ਮੁੜ ਕੇ। ਲੋ ਜੀ, ਆਹ ਦੇਖੋ ਸਾਹਮਣੇ ਮੱਕੀ ਸੀਗੀ ਤੇ ਆ ਚਰੀ ਹੈ, ਮੈਨੂੰ ਲੱਗਦਾ ਇਹ ਵੀ ਕੁੱਕੜੀਆਂ ਹੀ ਨੇ। ਸਾਡੇ ਇੱਧਰ ਤਾਂ ਦੋ ਦੋ ਤਿੰਨ ਤਿੰਨ ਫਸਲਾਂ ਨਿਕਲ ਜਾਂਦੀਆਂ ਨੇ। ਆ ਦੇਖੋ, ਫਿਰ ਇਸ ਤੋਂ ਬਾਅਦ ਚ ਜਾ ਕੇ ਕਿਤੇ ਕਣਕ ਬੀਜ ਹੋਊਗੀ ਨਾ, ਸੌਰੀ ਜੀਰੀ ਲਾ ਹੋਊਗੀ, ਮੈਨੂੰ ਕਣਕ ਹੀ ਚੇਤਾ ਆ ਗਿਆ। ਆ ਦੇਖੋ, ਸਾਡੇ ਤਾਂ ਇੱਧਰ ਕਦੇ ਆਲੂ ਕਦੇ ਸੂਰਜਮੁਖੀ। ਆ ਦੇਖੋ, ਆ ਮੱਕੀ ਲਾਗ ਦੇ ਖੇਤਾਂ ਦੇ ਵਿੱਚ ਬਣ ਲਈ ਹਨਾ ਆਹ ਤੂੜੀ, ਤੇ ਇੱਧਰ ਵੀ ਮੱਕੀ ਹੈ। ਚਾਰੇ ਪਾਸੇ ਮੱਕੀ ਓ ਮੱਕੀ ਲੱਗੀ ਹੋਈ ਹੈ। ਕਣੀਆਂ ਵੀ ਆਉਣੀਆਂ ਸ਼ੁਰੂ ਹੋ ਗਈਆਂ, ਕਿਣਮਣ ਕਿਣਮਣ ਹੋਣੀ ਸ਼ੁਰੂ ਹੋ ਗਈ ਹਲਕੀ ਫੁਲਕੀ ਜੀ। ਲੋ ਜੀ, ਆਪਾਂ ਪਹੁੰਚ ਗਏ ਆਪਣੇ ਘਰੇ ਪਿੰਡ ਚ। ਕਿਆ ਖੋਲ ਨਾਨੀ ਦਰਵਾਜ਼ਾ, ਆਈ ਢਿੱਡ ਜਦੋਂ ਦੁਖਣ ਲੱਗ ਗਿਆ।
ਏਸੀ ਵੀ ਬੰਦ ਕਰਿਆ ਹੋਇਆ।
ਇਹ
ਮੈਂ ਗੱਡੀ ਵੀ ਬੰਦ ਕਰੀ ਕਰਾਂ, ਪਹਿਲਾਂ ਏਸੀ ਬੰਦ ਕਰਨਾ ਚਾਹੀਦਾ। ਫਿਰ ਜੇ
ਸੁਣ ਲੈ,
ਜੇ ਗੱਡੀ ਸਟਾਰਟ ਕਰਾਂ ਫਿਰ ਏਸੀ ਨੂੰ ਝਟਕਾ ਨਹੀਂ ਲੱਗਦਾ,
ਫਿਰ ਏਸੀ ਸਟਾਰਟ ਕਰ ਦੋ।
ਸਮਝ ਗਿਆ? ਹੁਣ ਇੱਥੇ ਮੈਂ
ਚੱਲ ਉਧਰ ਪਾਵਰ ਬੈਂਕ ਚੱਕ ਲਈ ਬਸ। ਖਮੇ ਨਹੀਂ ਨਿਕਲਣਾ ਬਾਹਰ, ਨਾ ਨਿਕਲੋ। ਉਹ ਗਿਰ ਗਏ ਤੇ ਆਹਾ ਹੁਣ ਆ ਵੀ ਨਾਨੀ ਤਾਰੇਗੀ ਪੂੜੀ ਪਾ ਕੇ, ਹੁਣ ਆ ਵੀ ਨਾਨੀ ਤਾਰੇਗੀ ਪੂੜੀ ਪਾ ਕੇ ਵੀ ਆ ਜਾਓ ਅੰਦਰ। ਬਸ ਆ ਜਾ। ਮੀਂਹ ਆ ਗਿਆ, ਉਹਦਾ ਮੀਂਹ ਲੈ ਕੇ ਆਇਆ। ਚੱਲ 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 ਚੱਲ, ਹੋ ਜਾ ਅੰਦਰ, ਹੋ ਜਾ। ਦੇਖ ਕਿਤਨਾ ਜਾ ਰਿਹਾ, ਹੌਲਾ ਹੌਲਾ ਚੱਲ। ਪੜੋਸੀਆਂ ਨੂੰ ਜਗਾ ਕੇ ਸਾਹ ਲਵਾਂਗੇ ਕਹਦੇ।
ਦਰਵਾਜ਼ਾ ਲਾਇਆ ਹੀ ਮੈਂ ਦੇਖਾ ਨਹੀਂ ਉਤਰਨਾ।
ਹਾਂ
ਫਿਰ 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 ਉਹ ਫਿਰ ਨਹੀਂ ਆਈ, ਚਾਹ ਪੀਣੀ ਹੈ, ਚਾਹ ਪੀ ਲਿਓ। ਸਤਿ ਸ਼੍ਰੀ ਅਕਾਲ ਨਾਨੀ। ਸਤਿ ਸ਼੍ਰੀ ਅਕਾਲ। ਹੋਰ ਹੋ ਗਈ ਬੈਟਰੀ ਡਾਊਨ। ਹੈਂ ਹੇ ਹੇ
ਮੰਮੀ
ਮਾਮੀ ਗਈ ਵੀ ਹੈ ਹਣ ਪੇਕਿਆਂ ਨੂੰ, ਅਜੇ ਤੱਕ ਆਈ ਜੱਲੇ ਖਾਈ ਅੱਜ।
ਚਲੋ ਠੀਕ ਹੈ। ਚੱਲ ਠੀਕ ਹੈ ਨਾ।
ਲੈ ਮੰਮੀ
ਫੋਨ ਕਰਦੇ ਵੀ ਮੈਂ ਤੈਨੂੰ ਲੈਣ ਆ ਰਹੇ ਹਾਂ। ਹੈਂ ਅੰਬਾਂ ਦੀਆਂ ਤਾਂ ਉਹੀ ਖੇਚਲਾ ਸੀਗੀ। ਹੋਰ ਲਾਈਟ ਭੱਜ ਗਈ ਪਰ ਇੱਕ ਲਾਈਟ ਬਚੇਗੀ ਹੁਣ।
ਲਾਈਟ ਭੱਜ ਗਈ। ਹੂੰ
ਹੋਰ ਤੇਰੀ ਗੱਲ ਚਾਹ ਪਾਣੀ ਬਣਾ ਬਣਾਵਾਂ?
ਨਾ ਚੱਲ ਚੱਲੇ ਫਿਰ।
ਚਲੋ ਚਾਹ ਪੀ ਲੈਂਦੇ,
ਚਲੋ ਚਾਹ ਨਹੀਂ ਪੀਣੀ।
ਚਾਹ ਪੀਣੀ ਤੇਰੇ ਦੋ ਤਿੰਨ ਪੀਣੀ ਹੈ।
ਪੀ ਲਿਓ।
ਨਾ।
ਚਾਹ ਪੀਣੀ ਪੁੱਤ? ਮੁੰਡਾ ਤਾਂ ਕਹਿੰਦਾ ਮੈਂ ਪੀਣੀ ਹੈ।
ਪਕੌੜੀਆਂ
ਪਕੌੜੀਆਂ ਵੀ ਖਾਓ, ਚਾਹ ਵੀ ਪੀਓ, ਜਿਹੜਾ ਕੁਛ ਮਰਜ਼ੀ ਖਾਓ। ਬਹਿ ਜਾ। ਉਹ ਤਾਂ ਚਾਹ ਪੀ ਕੇ ਜਾਵਾਂਗੇ, ਪੀ ਲੈਣ ਦੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਹੋਰ ਸਭ ਠੀਕ ਠਾਕ।
ਹੂੰ
ਸਮਝ ਨਹੀਂ ਕੋਈ ਮਾਰਾ ਕੰਮ ਕਰਾਉਂਦੇ ਹੈਗੇ।
ਹੂੰ
ਉਹ ਹਮੇ ਹੀ ਕਰਦੇ ਕੇਕਾ ਕਿ ਥੋੜੇ ਕੰਮ ਹੋਏ ਕਰੋ।
ਕਿਆ ਕੰਮ? ਅੱਛਾ।
ਲੈ ਚਾਹ ਬਣਾਵਾਂ ਮੈਂ।
ਕਹਿੰਦੇ ਅੱਛਾ।
ਨਾਨੀ ਨੇ ਸੋਏ ਰਿਹਾ ਜੇ।
ਹੋਰ
ਇਹ ਉਹ ਦਰਵਾਜ਼ਾ ਲਾਇਆ,
ਦਰਵਾਜ਼ਾ ਆਮਾ ਲਾ ਕੇ।
ਹਵਾ ਚੱਲ ਰਹੀ ਹੈ ਨਾ, ਨਹੀਂ ਤਾਂ ਕੋਈ ਮੰਜੀ ਖੜੀ ਕਰਦੇ।
ਮੀਂਹ ਆ ਗਿਆ, ਮੀਂਹ ਲਿਆਏ ਮੀਂਹ।
ਇਹ ਹੁਣ ਫਿਰ ਵੀ ਹੋ ਗਿਆ ਬੱਚੇ ਦਾ ਜਿੰਨਾ ਲਿਆਈ
ਹਾਏ ਨਹੀਂ ਨਹੀਂ। ਲੋ ਜੀ ਮੀਂਹ ਪੈਣਾ ਸ਼ੁਰੂ ਹੋ ਗਿਆ।
ਜੀਓ।
ਲੈ
ਹੋਰ ਕੌਣ ਨਾਲ ਕਰ ਰਿਹਾ?
ਪਤਾ ਨਹੀਂ ਜਿੰਦਰ
ਜਿੰਦਰ ਆਪਣੀ ਡਿਊਟੀ ਪਰ ਗਿਆ, ਬਹੂ ਆਪਣੀ ਡਿਊਟੀ ਪਰ ਗਈ, ਬੇਬੇ ਆਪਣੀ ਡਿਊਟੀ ਪਰ,
ਹੁਣੇ ਗਿਆ। ਹੂੰ ਬੇਬੇ ਆਪਣੀ ਡਿਊਟੀ ਪਰ ਕਦ ਤੱਕ ਗਿਆ?
ਜਿੰਦਰ ਵਗ ਗਿਆ।
ਹੂੰ
ਹੋਰ ਡਿਊਟੀ ਵਾਲੇ ਬੰਦੇ ਆ ਭਾਈ, ਵਿਹਲੇ ਕੋਈ ਨਹੀਂ। ਮੈਂ ਆਪਣੀ ਡਿਊਟੀ ਕਰ ਰਹੀ ਹਾਂ।
ਬੇਬੇ ਆਪਣੀ ਡਿਊਟੀ ਕਰ ਰਹੀ ਹੈ, ਜਵਾਕ ਆਪਣੀ ਡਿਊਟੀ ਕਰ ਰਹੇ ਹੈ।
ਹੋਰ ਤੇਰੇ ਪਾਪਾ ਆ ਜਾਂਦਾ ਬਾਰਾਂ ਵਜੇ, ਇਹ ਉਹਨੂੰ ਕਹਿ ਦੇ ਮੈਂ ਆਉਣ ਗੱਲ ਜਾ ਰਹੀ ਹਾਂ।
ਹੂੰ ਹੂੰ
ਉਹ ਕਹਿ ਰਿਹਾ ਚੱਲ ਚੱਲੇ ਜਾ।
ਫੇ ਉੱਥੀ ਤੇ ਬਿਠਾ ਲੈ ਉਹਨੂੰ ਵੀ, ਉਹ ਵੀ ਜਾਏਗਾ।
ਉਹ ਤਾਂ ਅਜੇ ਲਾਲੜੂ ਦੇ ਤੁਰਿਆ, ਹੁਣ ਤੇਰੇ ਫੋਨ ਦੇ ਵਿੱਚ ਫੋਨ ਆ ਰਿਹਾ ਵਾ।
ਅੱਛਾ।
ਫਿਰ ਤੇਰਾ ਫੋਨ ਕੱਟਿਆ, ਫਿਰ ਆ ਗਿਆ।
ਹੂੰ
ਨਾ ਮੈਂ ਤਾਂ ਅਮਨ ਗੱਲ ਜਾ ਰਹੀ ਹਾਂ।
ਹੂੰ
ਫਿਰ ਚੱਲ ਅਮਨ ਗੱਲ ਵਗ ਜਾ, ਚੱਲ ਸੰਜੂ ਨੂੰ ਭੇਜ ਦਿਓ ਰੋਟੀ।
ਰੋਟੀ ਭੇਜਣੀ ਦੀ ਹੋਰ ਤਾਂ ਕੁਛ ਨਹੀਂ। ਮੈਂ ਤਾਂ ਕਹਿੰਦਾ ਮੈਂ ਰੋਟੀ ਦਾ ਮੈਂ ਸੀਲ ਵੀ ਰੱਖ ਦਿਆਂਗੇ, ਬਸ ਕਾ ਫਾਇਦਾ ਨਹੀਂ ਹੁੰਦਾ।
ਹੂੰ। ਫਿਰ ਸੀਲ ਤੇ ਕੌਣ ਲਏਗਾ?
ਤੁਸੀਂ ਲੰਘ ਕੇ ਜਾਏਗਾ ਕਰੋ।
ਆ ਕੱਦੂਕਸ ਮੈਂ ਵਰਤਣਾ ਸ਼ੁਰੂ ਕਰਤੇ ਆ।
ਨਾ।
ਮੈਂ ਵੀ ਰੱਖਿਆ ਵਾ ਇਹੀ।
ਦੇਖ ਤਾਂ ਸੀ ਕੁਛ ਕਰਕੇ। ਨਹੀਂ ਨਹੀਂ, ਦੁਬਾਰਾ ਟ੍ਰੇਨ ਚੜ੍ਹ ਕੇ ਵਾਪਸ ਕਰਨ ਲੱਗ ਜੂਗੀ।
ਦੇਖਾਂਗੇ ਆਲੂ ਕਰਦਾ ਕੱਦੂਕਸ।
ਹੋਰ ਕੀ, ਹੁਣ ਤਾਂ ਇਕੱਠੀ ਹੋ ਗਈ ਹੈ।
ਐਂ ਰੱਖਿਆ ਵਾ ਮੈਂ ਵੀ ਹਜੇ। ਮੈਂ ਜਿੰਨੇ ਭਾਂਡੇ ਹੋ ਜਾ ਉਨੇ ਕੰਮ ਲੱਗੇ ਰਹਾ ਹੈ ਫਿਰ।
ਇਹ ਬਹੁਤ ਭਾਂਡੇ ਹੋ ਗਏ ਹੋਰ ਬਹੁਤ ਹੀ।
ਹਾਂ, ਤਾਂ ਹੀ ਤਾਂ ਮੈਂ ਨਹੀਂ ਕੱਢਿਆ। ਆ ਕੀ ਬਣਾਇਆ ਵਾ?
ਲੱਡੂ ਬਣਾਏ ਨੇ।
ਉਹ ਉਹਦੇ ਲੈ ਤੇਰੀ ਮਲਾਈ ਕੇ ਲੱਡੂ।
ਮਲਾਈ ਜੀ ਘੱਟੇ ਦੀ ਉਹ ਚਲਾਉਂ ਜੀ ਘੱਟੀ ਹੋ ਜਾ, ਦੁੱਧ ਹੀ ਘੱਟ ਲੱਗ ਗਿਆ ਮਿਲਣ।
ਦੀਦੀ। ਹੂੰ ਹੂੰ।
ਆ ਚੱਲ ਬਣ ਜਾਏਗਾ। ਮੈਂ ਕਿ ਚਾਹ ਦੇਖੀ ਮੈਂ ਆਵਾਂ ਮੈਂ ਇੰਨੇ ਉਹ ਕਰਿਆ।
ਚਲਾ ਲਓ, ਲੈ ਮੈਂ ਚਲਾਵਾਂ। ਲੈ ਮਲਾਈ ਕੇ ਲੱਡੂ। ਵੈਸੇ ਇੱਕ ਲੈ ਲੈ ਕਿਸ ਤੇ ਤੇ ਚਾਹ ਨਾਲ ਖਾ ਲਈ।
ਪੱਖਾ ਲਾ ਦੇ।
ਲਾਈਟ ਭੱਜ ਗਈ।
ਚਲੋ ਚਲ ਅਲੀ ਬਹਿ ਕਰ ਲੈ। ਹਵਾ ਘੱਟ ਹੈ ਹੈਂ? ਹਵਾ ਘੱਟ ਹੈ।
ਟਾਇਰ ਘਸ ਗਿਆ। ਕੁੱਤਾ ਮੂਤ ਕਰਕੇ ਗਿਆ ਸਾਰੇ ਉਰੇ ਮਾਰੇ ਦੇਖ ਲੈ ਦੇ। ਗੱਡੀ ਪਰ ਮੂਤ ਕਰ ਗਿਆ ਕੁੱਤਾ। ਸ਼ਗਨ ਕਰਕੇ ਗਿਆ ਕਹਿ ਰਿਹਾ।
ਇਹ ਮੈਂ ਇਧਰ ਸਾਗਨ ਹੋ ਜਾ।
ਕਣੀਆਂ ਪੈ ਲਈਆਂ।
ਤੂੰ ਕਹਿੰਦਾ ਰੋਕ ਲੱਗ ਪਿੱਛੇ ਬੈਨ ਆ ਰਹੀ ਹੈ।
ਕੋਈ ਨੀ ਔਰ।
ਬੈਨ ਆ ਰਹੀ ਹੈ ਬੈਨ। ਮੈਂ ਪੌੜੀ ਤੇ ਬੈਠ ਗਈ
ਹਾਂ ਹਾਂ, ਬਹਿ ਜਾ ਬਹਿ ਜਾ ਬਹਿ ਜਾ।
ਲੈ ਜਾ।
ਹਮੇ ਬੈਠੇ ਜਾ ਮੈਂ ਪਹਿਲਾਂ।
ਹਰਸ਼ ਵੀ ਲਿਆਈ
ਮੈਂ ਲਈ ਜਾਊਂਗਾ ਆਪੇ ਕੇ ਲਈ ਉਹ ਇੱਕ ਇੱਕ ਉਹ ਲਊਂਗਾ, ਇੱਕ ਉਹ ਲਊਂਗਾ।
ਹੈਗਾ ਉਹ ਪਿੱਛੇ ਰੱਖਿਆ ਵਾ, ਉਹ ਪਿੰਡ ਮੈਂ ਤੀ ਮੈਨੂੰ ਬਿਠਾ ਕੇ ਲਿਆ ਦੇਣਾ, ਫਿਰ ਸਾਈਡ ਮੈਂ ਰੱਖ ਦੇਦਾ।
ਮੈਂ ਚਾਰਜ ਵੀ ਮੈਂ ਹੀ ਲਾਇਆ ਤਾ, ਵੀਹ ਪਰਸੈਂਟ ਪਿਆ ਤਾ ਪਹਿਲਾਂ।
ਪਹਿਲਾਂ ਮੈਂ ਆਪਣਾ
ਹੈ ਤੇ ਨਹੀਂ, ਮੈਂ ਉਹੀ ਕਹਿ ਰਹੀ ਆ ਵੀ ਹਜੇ ਵੀ ਜੇ ਤੀਸਰੇ ਨੂੰ ਜਾਏਂਗੇ ਜਾਂ ਫਿਰ ਵੀ ਫੇਰ ਮੱਥਾ ਟੇਕਿਓ, ਵੀ ਹਜੇ ਨਹੀਂ ਸਾਰਾ ਉਸਕਾ ਰੁਪਈਏ ਦਾ ਮੱਥਾ ਲੱਗਣਾ।
ਮੈਂ ਹੀ ਲਾ ਕੇ ਕਰਿਆ ਤਾ ਸੱਤਰ ਉਹ।
ਤੇਰੇ ਨਾਲ ਰੁਪਈਏ ਨੀ ਚੱਕੇ ਕਰਦੇ, ਗਿਆਰਾਂ ਚੱਕੇ ਕਰਾਂ ਮੈਂ ਤਾਂ ਰੁਪਈਏ ਚੱਕਦੇ ਆ।
ਚੱਕ ਵੀ
ਜਿੰਦੇ ਲਾਤੇ ਆ।
ਹਾਂ।
ਉਰੇ ਨੇ ਇੱਧਰ ਨੂੰ ਪਿੰਡਾਂ ਨੂੰ ਹੀ ਕੱਢ ਲਈ ਪਿੱਛੇ ਨੂੰ।
ਦੇਖੀ ਦੇਖੀ ਪਿੱਛੇ।
ਉਹ ਦੇਖ, ਉਹ ਦੇਖ।
ਗੱਡੀ ਕੀ ਸੀਟ ਤਾਂ ਨਾ ਕਰਨਾ।
ਉਦੋਂ ਕਹਿੰਦੇ ਨਾਨੂ ਸਤਿ ਸ੍ਰੀ ਅਕਾਲ, ਸੀਸਾ ਤਰ ਕੇ ਕਹਿੰਦੀ ਕਿ ਨਾਨੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਨਾਨੂ।
ਕਿਹੜਾ ਨਾਨੂ ਹੈ?
ਨਾਨਕਿਆਂ ਦਾ ਸਾਰਾ ਪਿੰਡੇ ਨਾਨੂਆਂ ਦਾ ਹੋਏ ਕਰਾਂ ਕਹਿੰਦੇ। ਨਾਨਕਿਆਂ ਮੈਂ ਸਾਰਿਆਂ ਨੂੰ ਨਾਨੂ ਨਾਨੇ ਮਾਮੇ ਹੋਏ ਕਰਾਂ।
ਇਹ ਬਹੁਤ ਘੱਟ ਬਣਾਈ ਹੈ, ਮਹਿੰਗੀ ਹੋਏਗੀ।
ਮੰਮੀ ਜੋ ਵੀ ਮੱਕੀ ਹੈ।
ਹਾਂ, ਜਿਵੇਂ ਮੱਕੀ ਹੈ, ਕਿੰਨੀ ਮੱਕੀ ਹੈ, ਮੱਕੀ ਖੜੀ ਹੈ ਦੇਖ।
ਹਾਂ, ਮੈਂ ਉਧਰ ਵੀ ਦੇਖੀ ਸੀ।
ਸਾਗ ਖੜਿਆ, ਸਾਗ ਲੈ ਜਣਾ ਜੋ ਖੇਤ ਮਾ ਖੜਿਆ।
ਸਾਗ ਕਿੱਥੇ ਖੜਿਆ? ਚਲਾਂਦੇ ਵੇ ਤੋੜेंगे।
ਹੋਰ ਸਾਗ ਖਾ ਕੇ ਤਾਂ ਮੈਂ ਗਰਮੀ में ਬਿਮਾਰ ਹੋਏਗੀ।
ਹੋਰ ਢਿੱਡ ਤਾਂ ਪਹਿਲੇ ਨਹੀਂ ਠੀਕ ਹੋਏ ਹਜੇ ਤੱਕ।
ਹਾਂ, ਹਮ ਜਾਂਦੇ ਵੇ, ਮੈਂ ਤੂੰ ਵੀ ਚੜਾ ਕੇ ਵਗ ਜੀਏ। ਰੈਫਰ ਹੈ, ਰੈਫਰ ਨੂੰ ਲੰਘੇਂਗੇ ਤੁਮੇ।
ਦੇਖੇ ਕਿੱਧਰ ਨੂੰ ਲੰਘੋਗੇ। ਉਹ ਬੋਲੇ ਢਿੱਡ ਦੁਖਾਏ ਜਿਹੜਾ।
ਚੜਾ ਕੇ ਦੇਖ, ਤੈਨੂੰ ਪਤਾ ਲੱਗ ਜਾਏਗਾ ਕੁਛ।
ਆ ਉਰੇ ਨੂੰ ਮੁੜਨਾ ਏ। ਆ ਆ ਗਿਆ ਮੋੜ, ਖੱਬੇ ਹੱਥ, ਸੱਜੇ ਹੱਥ।
ਹਾਂ, ਉਰੇ ਨੂੰ ਮੁੜ ਜਾ, ਗੱਡੀ ਹੈ ਪਿੱਛੇ ਨੂੰ। ਬਸ ਇੱਧਰ ਮੁੜ ਜਾ ਲਾਲੀ, ਜਿਹਦੇ ਮੱਕੀਆਂ ਕਿੰਨੀ ਖੜੀ, ਹੌਲੀ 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 ਕੱਚੀਆਂ ਆ ਜੇ ਤਾਂ।
ਕੁੱਕੜੀਆਂ ਤੋੜੀਏ ਲੱਗ ਗਈਆਂ ਮੈਨੂੰ ਲਗਾ।
ਉਹ ਦੇਖੀ ਪੰਜਾਹ ਪੰਜਾਹ ਹਜ਼ਾਰ ਦਾ ਕਿੱਲਾ ਲਾਲੀ ਜੋ।
ਉਰੇ ਰੋਕ ਲੈਣੀ ਤੀ ਸਾਈਡ ਮੈਂ ਹੈ।
ਮੈਂ ਵੀ ਬੀਜੀ ਵੀ ਦੋ ਕਿੱਲੇ।
ਹਾਂ
ਫਿਰ ਤੇ ਮਾਰਾ ਵੀ ਲੱਖ ਰੁਪਏ ਦਾ ਹੋ ਜਾਣਾ ਕਿੱਲਾ। ਉਰੇ ਰੋਕ ਲੋ।
ਹਾਂ ਲਾਲੀ, ਇੱਧਰ ਨੂੰ ਸੜਕ ਘੱਟ ਹੈ ਜੋ ਗਲੀ ਦੀ ਉਰੇ ਨੂੰ ਉਹਦੀ ਹੋਰ ਤੇ ਤਲਾ ਉਤਰ ਜਾ। ਇਹ ਦੇਖੋ ਕੁੜੀਆਂ ਲੱਗ ਰਹੇ।
ਹਾਂ ਹਾਂ ਤਾਂ ਮਾੜੀ ਮਾੜੀਆਂ ਜੀ ਐ।
ਹਾਂ, ਪੰਦਰਾਂ ਦਿਨ ਸੇ ਹੋ ਜਾਏਗੀ ਪੰਜਾਹ ਹਜ਼ਾਰ ਕਾ।
ਹੂੰ ਹਮੇ ਵੀ ਤੋੜਨ ਜਾਇਆ ਕਰਾਂਗੇ ਖੇਤਾਂ ਮੇ ਕੁੱਕੜੀਆਂ।
ਖੜੇ ਖੜਾ ਹਾਂ, ਮੱਕੀ ਵਿੱਚੇ ਤੋੜ ਕੇ ਆਪਣਾ ਚਲੋ ਕੱਲ।
ਹੂੰ
ਮੱਕੀ ਉਹ ਮੱਕੀ ਹੈ ਉਹਦਾ ਦੇਖ ਲਓ। ਸੂਰਜਮੁਖੀ ਘੱਟ ਹੈ।
ਮੱਕੀ ਦਾ ਫਾਇਦਾ ਹੈ, ਮੱਕੀ ਦਾ ਚਾਰ ਉਹ ਹੋ ਰਹੇ ਨਾ ਦੇ ਕੁੱਪ ਬੰਨ ਹੋ ਰਹੇ ਉਰੇ।
ਪੂਰੀ ਵੱਢ ਕੇ ਲੈ ਜਾਏਂਗੇ ਭਾਈ ਆਪਣੇ ਆਪ।
ਹੂੰ
ਧਰਤੀ ਨੂੰ ਕਹੂ ਕਰਾ ਦੇ, ਬੰਜਰ ਕਰਾ ਮੱਕੀ।
ਹਾਂ, ਲੈ ਆ ਜਿਹੜਾ ਆਲੂ ਲਾਵਾਂ, ਜਿਹੜਾ ਇਹਨਾਂ ਦਾ ਰੇਹ ਪਾਵਾਂ ਇਹਨਾਂ ਦੇ ਵਿੱਚ ਬੰਜਰ
ਹੋਰ ਫਸਲ ਹੋਣੇ ਤੇ ਹਟ ਜਾ। ਆਲੂ ਲਾਵਾਂ ਰੇ ਪਾਵਾਂ, ਜਿਹੜੀ ਮੱਕੀ ਹੋਵੇ ਨਾ ਮਿੱਟੀ ਖਾ।
ਨਾ, ਫਿਰ ਜੇ ਆਲੂ ਵਾਲੀ ਹੈ ਨਾ।
ਲੋ ਜੀ, ਆਪਾਂ ਆ ਗਏ ਕਾਲੀ ਮਾਤਾ ਦੇ ਮੰਦਿਰ ਚ। ਅੰਦਰ ਵੀ ਖੁੱਲ੍ਹਾ ਹੈ ਮੱਥਾ ਟੇਕਣ। ਚੱਲ ਹੋਏ ਪਾਪਾ ਕੇ ਹੋ ਜਾ ਅੱਗੇ ਅੱਗੇ। ਇੱਧਰ ਨੂੰ ਆ ਜਾਓ, ਉੱਪਰ ਨੂੰ ਘੁੰਮ ਕੇ ਆ, ਉਰੇ ਨੂੰ ਆ ਜਾਓ। ਉਹ ਉੱਥੇ ਹੀ ਟਿੱਕਾ ਲਾਈ ਉਧਰ ਨੂੰ। ਚਲ ਉਰੇ ਨੂੰ ਚੱਲ ਆ ਜਾ।
ਪੇਟ ਨੂੰ ਉਹ ਪਹਿਲੇ ਤੇ
ਲੋ ਜੀ, ਮੱਥਾ ਟੇਕ ਕੇ ਪਾਂਗੇ। ਭੱਜੇ ਭੱਜੇ ਭੱਜੇ।
ਨਾਨੀ ਨੇ ਕੁੱਤੇ ਨੇ ਕੁੱਤੇ ਨੂੰ ਕੋਲਿਆਂ ਪਾਣੀ ਪਾ
ਪਾਇਆ ਪੁੱਤ
ਪਾਣੀ ਪੀਣਾ ਹੈ ਤਾਂ ਗੰਦਾ ਹੋ ਗਿਆ ਪਾਣੀ।
ਹੋਰ ਪਾ ਦੇ, ਪਾ ਦੇ ਇੱਕ ਕੱਪ ਭਰ ਕੇ ਹੋਰ ਪਾ ਦੇ। ਬਾਹਰ ਲਾਇਆ। ਚਲੋ ਬੈਠੋ। ਚੱਲ ਪਾ ਦੇ ਤੇਰੇ ਮਾਮੇ ਆਊ ਹਣੇ ਲੈਟ ਆਈ ਹੈ।
ਮੰਮਾ ਦੇਖ, ਅੱਜ ਧੁੱਪ ਮੈਂ ਹੋ ਕੇ ਆਈ ਹਾਂ, ਅੱਜ ਐਂ
ਇਹ ਹੁਣ ਚੱਕ ਦੇ ਪੁੱਤ ਤੇਰਾ ਫੋਨ।
ਹਾਂ ਹਾਂ,
ਚੱਲ ਰਿਹਾ।
ਉਦੋਂ ਦੋ ਦਿਨ ਬੁਖਾਰ ਚੜ ਗਏ, ਮੂੰਹ ਨਿੱਕਾ ਕਿਸ ਤਰ੍ਹਾਂ ਹੋ ਗਿਆ ਨੇ।
ਹੋਰ ਲਿੱਦ ਜੀ ਬਣ ਗਿਆ।
ਪਟਕਾ ਬਹੁਤ ਕਹਿ
ਨਾਨੀ ਨੇ ਦਹੀਂ ਆਪਣਾ ਮੰਗਵਾਇਆ।
ਪੱਗ ਬੰਨੀ ਉਹਨੂੰ, ਪਟਕੇ ਕਿਹੜਾ ਛੱਡ ਦੇ।
ਹੋਰ ਆਇਆ ਉਹ
ਆਜਾ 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 ਆਜਾ।
ਅੰਬ ਲੈ ਜਾ, ਦੋ ਲੈ ਜਾਣੇ ਆ।
ਨਾ ਬਸ ਹੈਗੇ ਅੰਬ, ਮੈਂ ਦੋ ਕਿਲੋ ਲੈ ਕੇ ਆ ਰਹੀ ਥੀ। ਇਹ
ਚਲੋ
ਸੱਸ ਨੂੰ ਨਹੀਂ ਮਿਲਣਾ ਨਾ, ਦੂਰ ਤੇ ਬਾਏ ਕਰਦੇ ਕਿਆ ਲੋੜ ਨਹੀਂ ਹੁਣ ਸੱਸ ਕੇ।
ਚਲੋ
ਨਾਨੀ ਨੂੰ ਹੈਲੋ ਨਹੀਂ ਕਰਨੀ।
ਚੱਲ ਚੰਗਾ ਨਾਨੀ।
ਚੱਲ ਚੰਗਾ, ਚੱਲ ਚੰਗਾ ਭਾਈ ਤੇ ਉਹ ਹੈ ਮਤਲਬ ਨਹੀਂ ਚੱਲ ਗੱਲ ਬੈਠੋ।
ਚੱਲ ਚੰਗਾ ਨਾਨੀ, ਚੰਗਾ ਮੈਂ ਸਤਿ ਸ਼੍ਰੀ ਅਕਾਲ।
ਚੱਲ ਚੰਗਾ, ਸਤਿ ਸ੍ਰੀ ਅਕਾਲ। ਉਹ ਕਣੀਆਂ ਨਿਕਲ ਕੇ ਸ਼ੀਸ਼ੇ ਹੋ ਗਏ ਹਨੇ।
ਹੂੰ,
ਠੀਕ ਹੈ, ਮੈਂ
ਉਹ ਤਾਂ ਬੰਦ ਕਰੀ ਗਾਣੇ।
ਮੈਂ ਚੰਗਾ ਫਿਰ।
ਚੰਗਾ ਫਿਰ, ਚਲੋ
ਬਾਏ।
ਬਾਏ।
ਠੀਕ ਹੈ।
ਯਾ ਕਿ ਪਾਪਾ ਮੈਂ ਆਵਾਂ
ਬੱਪਾ ਮੈਂ ਆਵਾਂ ਫਿਰ ਪਾਉਣਾ ਕਿੱਥੋਂ ਜਾਣਾ ਵਾ?
ਨਾ। ਖੇਤਾਂ ਮਾ ਨਹੀਂ ਜਾਣਾ, ਤੇਲ ਤੇਲ ਪਵਾ ਦੇ ਬਸ।
ਨਾ ਨਾ,
ਨਾ ਖੇਤਾਂ ਮਾ ਨਹੀਂ ਜਾਣਾ ਪੁੱਤ, ਉਰੀ ਠੀਕ ਹੈ ਘਰ।
ਉਹ ਫਿਰ ਤਾਂ ਮੈਂ ਜਾਣਾ।
ਉੱਪਰ ਚੜ ਕੇ ਫੜ ਲੈ, ਕੀਪ ਫੜ ਲੈ ਉੱਪਰ ਚੜ ਕੇ। ਹਵਾ ਬਹੁਤ ਚੱਲੀ ਹੈ ਜੀ। ਉਦੋਂ ਤੇ ਕਿਸ ਤਰ੍ਹਾਂ ਦਾ ਬੱਦਲ ਬਣੀ ਆ ਰਿਹਾ ਉਹ ਉਧਰ ਅੱਗੇ। ਸਬਜ਼ੀਆਂ ਨੂੰ ਪਾਣੀ ਦੇਣੇ ਦਾ ਹੋ ਗਿਆ। ਨਾ ਪੁੱਤ, ਤੈਂ ਨਹੀਂ ਜਾਣਾ ਹੈਗਾ, ਤੂੰ ਘਰੇ ਹੀ ਰਹਿ। ਗਵਾਂਢੀਆਂ ਦੀ ਲੱਗ ਗਈ ਪੌੜੀ ਨੀ। ਨਾ ਮੈਂ ਤਾਂ ਕਹਿ ਰਹੀ ਪੌੜੀ ਦੇਖ ਕੇ ਗਵਾਂਢੀ ਗਵਾਂਢੀਆਂ ਦੀ ਲੱਗ ਗਈ ਪੌੜੀ ਨੀ।
ਉੱਪਰ ਦੇਖਿਆ ਕਿੰਨੇ।
ਬਹਿ ਬਹਿ ਤੂੰ ਟਿੱਕੇ ਟਪੂਸੀਆਂ ਨਾ ਮਾਰਦਾ ਫਿਰ। ਨਹੀਂ ਜਾਣਾ। ਜੇ ਚਾਬੀ ਦੇ ਦੇ ਲਿਆਣ ਕੇ, ਜਾ ਲੈ ਕੇ ਆ।
ਕਿਉਂ ਪਈ ਮੰਮਾ ਲਿਆ ਮੜ।
ਲੋ ਜੀ, ਅੱਜ ਹਵਾ ਆਈ ਸੀਗੀ, ਆਪਣੇ ਕਾਫੀ ਜ਼ਿਆਦਾ ਆੜੂ ਝੜ ਗਏ ਹਨਾ, ਫਿਰ ਮੰਮੀ ਚੱਕ ਕੇ ਅੰਦਰ ਲੈ ਗਏ। ਕਹਿੰਦੇ ਇੰਨੀ ਹਵਾ ਆਈ ਸੀਗੀ ਜਦੋਂ ਆਪਾਂ ਗਏ ਹੋਏ ਸੀਗੇ ਪਿੱਛੋਂ ਨਾ, ਕੱਚੇ ਉਹ ਝਾੜਤੇ ਆ ਫਲ, ਇੰਨੀ ਕੁ ਜ਼ਿਆਦਾ ਹਵਾ ਆਈ ਸੀਗੀ। ਹੁਣ ਤਾਂ ਨਹੀਂ ਇੱਥੇ ਕੋਈ ਪਿਆ
ਪਾਪਾ ਨੇ ਆਪੇ ਚਾਬੀ ਲੈ ਲਈ।
ਹੈਂ।
ਪਹਿਲੇ ਪਾਪਾ ਨੇ ਆਪੇ ਚਾਬੀ ਲੈ ਲਈ ਆ ਕੇ।
ਅੱਛਾ, ਅੱਜ ਪਤਾ ਕੀ ਹੋਇਆ, ਉਦਮ ਨੇ ਨਾ ਉੱਥੇ ਮਾਤਾ ਦੇ ਮੰਦਿਰ ਮੂਹਰੇ ਬੈਠ ਕੇ ਨਾ ਆਪੇ ਸੌਕਸਾਂ ਪਾਉਣ ਲੱਗ ਗਏ। ਪਤਾ ਮੈਨੂੰ ਕਿਆ ਕਹਿੰਦਾ, ਮੰਮਾ ਅੱਜ ਸੂਰਜ ਪੁੱਠੇ ਪਾਸੇ ਚੜ ਗਿਆ। ਮੈਂ ਕਿਹਾ ਕਿਉਂ? ਕਹਿ ਰਿਹਾ ਤੇਰੇ ਪੁੱਤ ਨੇ ਜਰਾਬਾਂ ਬੂਟ ਪਾ ਲਏ। ਮੈਂ ਵੀ ਹੈਰਾਨ ਰਹਿ ਗਈ, ਐਂ ਕੰਮ ਕਰਿਆ ਆਹ ਕੱਦੂ ਜਾ। ਤੁਰ ਕੇ ਘੁੰਮ ਲੈ ਜੇ ਘੁੰਮਣਾ ਏ। ਲੋ ਜੀ, ਆ ਕੇ ਆਪਾਂ ਨੇ ਥੋੜੀ ਦੇਰ ਰੈਸਟ ਰੁਸਟ ਕਰਿਆ ਹਨਾ, ਤੇ ਇਹ ਉਦਮ ਨਾ ਉਹ ਲੈ ਕੇ ਆਇਆ ਸੀਗਾ ਲੇਜ਼ਰ, ਇਹ ਬਹੁਤ ਦੂਰ ਤੱਕ ਜਾਂਦੀ ਹੈ, ਤੁਹਾਨੂੰ ਦਿਖਾਈ ਵੀ ਸੀਗੀ ਪਹਿਲਾਂ ਹਨਾ। ਤੇ ਆਹ ਦੇਖੋ ਜਿਹੜਾ ਆਹ ਵਾਲਾ ਬੂਟਾ ਹੈ ਹਨਾ, ਕਿੰਨਾ ਸੋਹਣਾ ਹੋ ਗਿਆ। ਮੈਨੂੰ ਲੱਗਦਾ ਸਭ ਤੋਂ ਪਹਿਲਾਂ ਦਾ ਉਹ ਜੰਮਿਆ ਹੋਇਆ ਹੈ। ਵੈਸੇ ਜੰਮੇ ਤਾਂ ਇੱਥੇ ਬੂਟੇ ਬਹੁਤ ਹੋਏ ਨੇ, ਅੱਜ ਪਾਣੀ ਨਹੀਂ ਦੇ ਹੋਇਆ ਪਰ ਇੱਧਰ ਹੈ। ਉਹਦਾ ਪੁਦੀਨਾ ਲੈ ਕੇ ਜਿਹੜਾ ਮੈਂ ਇੰਨੇ ਦਿਨ ਨਹੀਂ ਪਿਆ ਰਿਹਾ ਅੰਦਰ, ਫਿਰ ਉਹ ਸੁੱਕ ਗਿਆ ਵਿਚਾਰਾ। ਮੇਰਾ ਬੁੱਗੜਾ ਬਿਮਾਰ ਹੋ ਗਿਆ ਹਨਾ, ਬਿਮਾਰ ਹੋ ਗਿਆ ਨਾ, ਛੋਟਾ ਜਿਹਾ ਮੂੰਹ ਨਿਕਲਿਆ ਇੱਕ ਗੰਦੇ ਜਗ੍ਹਾ। ਅੱਜ ਵੀ ਨੀ ਸਕੂਲ ਭੇਜਿਆ ਮੈਂ ਇਹਨੂੰ, ਉੱਪਰੋਂ ਪੇਪਰ ਸ਼ੁਰੂ ਨੇ ਨਾ। ਹਟ ਜਾ, ਅੱਖਾਂ ਦੇ ਵਿੱਚ ਪੈ ਰਹੀ ਪੁੱਤ ਨਾ। ਇੱਧਰ ਵੀ ਬੂਟਿਆਂ ਨੂੰ ਪਾਣੀ ਦੇਣ ਵਾਲਾ ਹੋਇਆ ਪਿਆ। ਉਹਦੇ ਮਾੜੂ ਤਾਂ ਆਪਣਾ ਖਿੱਲਰ ਜੀ ਗਿਆ ਹਨਾ, ਉਹ ਲਾ ਕੇ ਆ ਕੇ ਇਹਨਾਂ ਨੂੰ ਫਲ। ਦੇਖਿਆ ਇੱਧਰ ਬੂਟੇ ਜਾ ਹੋ ਗਏ ਤਿਆਰ, ਸਾਰੇ ਖੜੇ ਹੋਏ ਆ ਕੋਈ। ਬੈਂਗਣਾ ਕਿਤੇ ਮੈਨੂੰ ਲੱਗਾ ਇੱਕ ਅੱਧਾ ਬੂਟਾ ਹੀ ਚੱਲਿਆ ਬਸ। ਝੂਟਾ ਲੈਣ ਨੂੰ ਤੂੰ ਨਿਆਣਾ ਹੈ ਹੁਣ। ਇੱਕ ਬੂਟਾ ਚੱਲਿਆ ਬੈਂਗਣ ਦਾ, ਇੱਕ ਆ ਚੱਲੂਗਾ ਮੈਨੂੰ ਲੱਗਦਾ। ਲੈ ਲੈ ਚੱਲ ਲੈ ਲੈ, ਰਹਿਣ ਦੇ। ਪਰ ਉਧਰ ਤਾਂ ਬੈਂਗਣ ਦੇ ਬੂਟੇ ਸਾਰੇ ਖੜੇ ਹੋ ਗਏ। ਇਹਨਾਂ ਦੀ ਨਾ ਗਡਾਈ ਕਰੂੰਗੀ ਪਹਿਲਾਂ ਸਵੇਰੇ ਕੱਲ ਨੂੰ ਨਾ ਲੈ ਕੇ ਖੁਰਪੀ, ਖੁਰਪੀ ਨਾਲ ਚੰਗੀ ਤਰ੍ਹਾਂ ਜਿਹੜਾ ਕਬਾੜ ਹੈ ਨਾ ਉਹ ਪੱਟੂੰਗੀ, ਕਬਾੜ ਪੱਟ ਕੇ ਫੇਰ ਪਾਣੀ ਦਊਂਗੀ ਇਹਨਾਂ ਨੂੰ। ਇੱਕ ਵਾਰ ਤਾਂ ਸਵੇਰੇ ਐ ਹੋ ਗਿਆ ਸੀਗਾ ਬਸ ਮੀਂਹ ਆ ਜਾਊਗਾ, ਜੋ ਕਿ ਪਤਾ ਕਣੀਆਂ ਪੈਣ ਵੀ ਲੱਗ ਗਈਆਂ ਸੀਗੀਆਂ। ਮਿਰਚਾਂ ਤਾਂ ਮਾਰ ਮੁਰ ਗਈਆਂ ਮੈਨੂੰ ਲੱਗਦਾ।
ਹੂੰ, ਪਾਣੀ ਨਹੀਂ ਇਹਨਾਂ ਨੂੰ ਵਿਚਾਰੀਆਂ ਨੂੰ ਆਇਆ। ਹੁਣ ਤਾਂ ਪਾਣੀ ਵੀ ਨਹੀਂ ਚੱਲ ਰਿਹਾ, ਹੁਣ ਕੱਲ ਦਊਂਗੀ ਪਾਣੀ। ਆ ਦੇਖੋ ਚੱਪਣ ਕੱਦੂ ਛੋਟੇ ਛੋਟੇ ਲੱਗ ਰਹੇ ਨੇ। ਹੈਂ, ਆ ਦੇਖੋ ਇੱਕ ਆ ਲੱਗ ਰਿਹਾ, ਆ ਬੂਟੇ ਨੂੰ ਇੱਕੇ ਲੱਗੇ ਆ, ਇਹਦੀ ਵੀ ਲੱਗੇ ਹੋਏ ਤੇ ਛੋਟੇ ਛੋਟੇ ਆ ਹਜੇ, ਇਹਦੇ ਵੀ ਛੋਟੇ ਆ। ਇਹਦੇ ਕੋਲ ਹੈਗਾ ਵੱਡਾ। ਚਲ ਦੋ ਚਾਰ ਹੋਰ ਆਲੂ ਪਾ ਕੇ, ਦੋ ਚਾਰ ਚੱਪਣ ਕੱਦੂ ਪਾ ਕੇ ਸਬਜ਼ੀ ਬਣ ਜੂਗੀ। ਆ ਦੇਖੋ ਮਿਰਚਾਂ ਨੂੰ ਵੀ ਫਲ ਆਣਾ ਸ਼ੁਰੂ ਹੋ ਗਿਆ। ਇਹ ਜਿਹੜੀਆਂ ਪਹਿਲਾਂ ਦੀ ਲਾਈਆਂ ਹੋਈਆਂ ਸੀਗੀਆਂ ਉਹਨਾਂ ਨੂੰ ਆ ਰਿਹਾ ਫਲ। ਹਾਂ ਆ ਜਾ। ਚਲੋ ਜੀ ਫਰੈਂਡਸ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਜੇ ਤੁਸੀਂ ਮੇਰੇ ਚੈਨਲ ਦੇ ਨਵੇਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਚਲੋ ਜੀ, ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਨਾਲ। ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।